ਹਾਂ, ਠੀਕ ਹੈਗਾ।
ਬਾਈ ਜੀ, ਆਹ ਕੋਠੀ ਜੋ ਤੁਸੀਂ ਦੇਖ ਰਹੇ ਹੋ, ਇਹ ਕੋਠੀ ਬਾਈ ਦੇ ਦੱਸਣ ਦੇ ਮੁਤਾਬਕ 20 ਲੱਖ ਰੁਪਏ ਦੇ ਵਿੱਚ ਤਿਆਰ ਹੋਈ ਹੈ। ਵਿੱਚੇ ਆਹ ਕੰਧ ਫਰੰਟ ਵਾਲੀ, ਵਿੱਚੇ ਕੋਠੀ ਪਲਸਤਰ ਹੋ ਕੇ, ਗੇਟ ਵਗੈਰਾ ਲੱਗ ਕੇ, ਤੇ ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ। 2000 ਸਕੁਆਇਰ ਫੁੱਟ ਏਰੀਆ ਸਾਰਾ 20 ਲੱਖ ਰੁਪਏ 'ਚ ਬਣੀ ਹੈ। 2000 ਸਕੁਆਇਰ ਫੁੱਟ ਏਰੀਆ। ਅੰਦਰ ਤੋਂ ਕੋਠੀ ਦਿਖਾਵਾਂਗੇ। ਆ ਦੇਖੋ, ਫਰੰਟ ਦੇਖੋ, ਬਹੁਤ ਸੋਹਣੀ ਲੁੱਕ ਆ ਤੇ ਫਰੰਟ ਦੀ। ਅੰਦਰੋਂ ਤੁਹਾਨੂੰ ਦਿਖਾਵਾਂਗੇ ਵੀ ਬੈੱਡਰੂਮ ਕਿੰਨੇ ਕਿੰਨੇ ਆ, ਸਾਰਾ ਏਰੀਆ। ਆਪਣਾ ਇਹ ਸੋਚ ਹੁੰਦੀ ਆ ਵੀ ਆਪਾਂ ਅੰਦਰੋਂ ਕੋਠੀ ਤੁਹਾਨੂੰ ਦਿਖਾ ਦਈਏ ਰੈਡੀ ਹੁੰਦੀ, ਬਾਹਰੋਂ ਵੀ ਦਿਖਾ ਦਈਏ। ਜ਼ਿਆਦਾਤਰ ਆਪਾਂ ਕੋਠੀਆਂ ਰੈਡੀ ਹੁੰਦੀਆਂ ਦਿਖਾਉਂਦੇ ਆ ਤੁਹਾਨੂੰ। ਆਹ ਆ ਗਿਆ ਦੋਸਤੋ ਡਰਾਇੰਗ ਰੂਮ। ਇਹ ਆਪਣਾ ਬਣਾਇਆ ਹੋਇਆ 13 ਬਾਈ 12 ਦਾ। ਇਹ ਡਰਾਇੰਗ ਰੂਮ ਹੈ ਤੇ ਇੱਥੇ ਥੱਲੇ ਬਣਿਆ ਹੋਇਆ, ਬਾਈ ਕਹਿੰਦਾ ਵੀ ਥੱਲੇ 1200-1300 ਸਕੁਆਇਰ ਫੁੱਟ ਏਰੀਆ ਸਾਡੇ 700 ਉੱਪਰ ਹੈ। ਤੇ ਲੌਬੀ ਦੇਖ ਲਓ ਕਿੰਨੀ ਵਧੀਆ ਖੁੱਲੀ ਆ। ਪੱਥਰ ਲਾਉਣਾ ਬਾਈ ਨੇ ਅੱਗੇ, ਪਲਾਸਟਰ ਹੋ ਕੇ ਰੈਡੀ ਆ। ਤੇ ਕੋਠੀ ਦੇ ਵਿੱਚ ਰੋੜੀ ਕੁੱਟੀ ਪਈ ਆ, ਪੀਓਪੀ ਵੀ ਰੈਡੀ ਆ ਕੋਠੀ ਦੀ, ਪੀਓਪੀ ਕਰਾ ਰੱਖੀ ਆ। ਤੇ ਇੱਕ ਆਹ ਬੈੱਡਰੂਮ ਆ ਗਿਆ ਜੀ 10 ਬਾਈ 12 ਦਾ। ਤੇ ਆ ਜਾਓ ਇੱਧਰ ਦਿਖਾਉਂਦੇ ਆ। ਇੱਧਰ ਰਸੋਈ ਆ ਗਈ ਜੀ, 8 ਬਾਈ 10 ਦੀ ਰਸੋਈ ਇਹ। ਤੇ ਆ ਜਾਓ ਲੈ ਕੇ ਚੱਲਦੇ ਹਾਂ ਤੁਹਾਨੂੰ। ਪੀਓਪੀ ਵੀ ਹੋਈ ਹੋਈ ਹੈ ਇਹਦੇ 'ਚ। ਤੇ ਇੱਧਰ ਆ ਗਿਆ ਜੀ ਬੈੱਡਰੂਮ, ਇਹ ਵੀ 12 ਬਾਈ 10 ਦਾ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ। ਆ ਜਾਓ ਇੱਧਰ ਲੈ ਕੇ ਚੱਲਦੇ ਹਾਂ ਦੂਸਰੇ 'ਚ। ਦੋ ਬੈੱਡਰੂਮ, ਇੱਕ ਡਰਾਇੰਗ ਰੂਮ, ਉਹ ਵੀ ਤੁਹਾਨੂੰ ਦੱਸਤਾ। ਆਹ ਏਰੀਆ ਜੋ ਇੱਧਰ ਰੱਖਿਆ ਹੋਇਆ ਜੀ, ਇੱਧਰ ਡਰੈਸਿੰਗ ਰੂਮ, ਉੱਧਰ ਵਾਸ਼ਰੂਮ। ਆਹ ਦੇਖੋ, 6 ਬਾਈ 8 ਦਾ ਵਾਸ਼ਰੂਮ ਉੱਧਰ ਰੱਖਿਆ ਹੋਇਆ ਆ, 4 ਬਾਈ 4 ਦਾ ਡਰੈਸਿੰਗ ਰੂਮ ਰੱਖਿਆ ਹੋਇਆ। ਤੇ ਉਹ ਸਟੱਡੀ ਰੂਮ ਹੈ ਜੀ ਬੱਚੇ ਦਾ। ਆਹ ਦੇਖੋ ਜੀ, ਆਹ ਸਟੱਡੀ ਰੂਮ ਹੈ, ਇਹ 5 ਬਾਈ 7 ਦਾ ਰੱਖਿਆ ਹੋਇਆ ਦੋਸਤੋ। ਉੱਪਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਤੇ ਉੱਪਰ ਪੋਰਸ਼ਨ ਜ਼ਿਆਦਾ ਨਹੀਂ ਛੱਤਿਆ ਹੋਇਆ ਬਾਈ ਨੇ, ਘੱਟ ਹੈ ਉੱਪਰ। ਤੇ 1300 ਸਕੁਆਇਰ ਫੁੱਟ ਨੀਚੇ ਹੈ, 700 ਸਕੁਆਇਰ ਫੁੱਟ ਉੱਪਰ ਹੈ। ਛੋਟੀ ਫੈਮਿਲੀ ਹੈ ਜੀ। ਤੇ ਆ ਜਾਓ ਦਿਖਾਉਂਦੇ ਹਾਂ ਉੱਪਰ ਤੋਂ ਵੀ। ਉੱਪਰ ਵੀ ਰੋੜੀ ਕੁੱਟੀ ਹੋਈ ਹੈ, ਇੱਥੇ ਪੱਥਰ ਲੱਗਣਾ ਤੇ ਪੱਥਰ ਲਾਉਣ ਦੀ ਤਿਆਰੀ 'ਚ ਬਾਈ ਕਹਿੰਦਾ ਅਗਲੇ ਹੁਣ ਕਣਕਾਂ ਵੱਢ ਕੇ ਅੱਗੇ ਲਾ ਦੇਣਾ। ਤੇ ਆਹ ਦੇਖੋ ਜੀ, ਸੀਮਤ ਜਿਹਾ ਏਰੀਆ, ਬਰਾਂਡਾ ਗਾ। ਤੇ ਇੱਥੇ ਵੀ ਜੀ 12 ਬਾਈ 10 ਦਾ ਬੈੱਡਰੂਮ, ਇੱਥੇ ਵਾਸ਼ਰੂਮ ਅਟੈਚ ਕੀਤਾ ਹੋਇਆ ਜੀ। ਆਹ ਦੇਖੋ, ਆਹ ਦੇਖੋ, ਵਾਸ਼ਰੂਮ ਅਟੈਚ, ਡਰੈਸਿੰਗ ਰੂਮ ਇੱਥੇ ਵੀ ਬਣਿਆ ਹੋਇਆ। ਤੇ ਇਹ ਵੀ ਨੀਚੇ ਜਿੰਨਾ ਹੀ ਏਰੀਆ ਡਰੈਸਿੰਗ ਰੂਮ ਤੇ ਵਾਸ਼ਰੂਮ ਦਾ।
ਤੇ ਆ ਜਾਓ ਉੱਪਰ, ਇੱਧਰ ਸਾਈਡ ਤੇ ਇਹ ਖੁੱਲ੍ਹਾ ਏਰੀਆ ਬਣਿਆ ਹੋਇਆ ਜੀ, ਖੁੱਲ੍ਹਾ ਏਰੀਆ ਬੈਠਣ ਵਾਸਤੇ ਲਾ ਲਓ। ਫਰੰਟ ਉਧਰਲੇ ਪਾਸੇ ਆ ਗਿਆ ਕੋਠੀ ਦਾ। ਆ ਜਾਓ ਦਿਖਾਉਂਦੇ ਹਾਂ, ਉੱਧਰ ਚੱਲ, ਉੱਧਰ ਲੈ ਕੇ ਚੱਲਦੇ ਹਾਂ ਤੁਹਾਨੂੰ। ਆ ਗਿਆ, ਇੱਥੇ ਆਪਾਂ ਕੁਰਸੀ ਵਗੈਰਾ ਲਾ ਕੇ ਬੈਠ ਸਕਦੇ ਹਾਂ, ਜਿਵੇਂ ਖੇਤਾਂ 'ਚ ਕੋਠੀ ਬਣੀ ਆ, ਹਵਾ ਹਵਾ ਸਿੱਧੀ ਕ੍ਰੋਸ ਹੁੰਦੀ ਹੈ ਵਧੀਆ। ਤੇ ਬਹੁਤ ਵਧੀਆ ਪਲੈਨਿੰਗ ਨਾਲ ਕੋਠੀ ਬਣਾਈ ਹੈ ਬਾਈ ਹੋਰੀ। ਕਹਿੰਦੇ 20 ਲੱਖ ਰੁਪਇਆ ਲੱਗਿਆ, 30 ਕੁ ਲੱਖ 'ਚ ਹੀ ਤਿਆਰ ਕਰ ਦੇਣੀ ਹੈ। ਵੀ ਸਾਰੀ ਇਕੱਲੀ ਇਕੱਲੀ ਚੀਜ਼ 'ਤੇ ਇਨਵੈਸਟਮੈਂਟ ਜਿਹੜੀ ਕੀਤੀ ਹੈ ਪਲੈਨਿੰਗ ਨਾਲ ਕੀਤੀ ਹੈ। ਇਹ ਨਹੀਂ ਹੈਗਾ ਵੀ ਫੜਾਏ ਪੈਸੇ ਆਹ ਕੰਮ ਕਰ ਦਿਓ, ਫੜਾਏ ਪੈਸੇ ਆਹ ਕੰਮ ਕਰ ਦਿਓ, ਉਹ ਕੰਮ ਨਹੀਂ। ਤੇ ਵੀਡੀਓ ਕਿਵੇਂ ਲੱਗੀ ਜੀ? ਵੀਡੀਓ ਸ਼ੇਅਰ ਜ਼ਰੂਰ ਕਰਿਓ। ਅੱਗੇ ਇਹੋ ਜਿਹੀਆਂ ਕੋਠੀਆਂ ਤੁਹਾਨੂੰ ਦਿਖਾਉਂਦੇ ਰਹਾਂਗੇ। ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਧੰਨਵਾਦ ਜੀ।